ਆ ਦੇਖ ਤਾਂ, ਕਦ ਦੀ ਮੈਂ ਉੱਠ ਕੇ ਬੈਠੀ ਆਂ ਵੀ ਤੂੰ ਉੱਠ ਕੇ ਚਾਹ ਤਾਂ ਬਣਾ, 6:30 ਹੋ ਗਏ ਆ। ਉੱਠਣ ਦਾ ਨਾਂ ਹੀ ਨਹੀਂ ਰੱਖਦੀ, ਇੰਨੀ ਢੀਠ ਹੋਈ ਆ। ਹੈ, ਪਹਿਲਾਂ ਤਾਂ ਕਿਤੇ ਮਾੜਾ ਮੋਟਾ ਕੰਮ ਕਾਰ ਕਰ ਹੀ ਲੈਂਦੀ ਸੀਗੀ, ਜਿਉਂ ਬਾਹਰ ਮੁੰਡਾ ਲੈ ਕੇ ਗਿਆ, ਬਿਲਕੁਲ ਹੀ ਢੀਠ ਕਰ ਦਿੱਤੀ। ਉੱਠਣ ਦਾ ਨਾਂ ਨਹੀਂ ਰੱਖਦੀ ਹੈਗੀ। ਬੰਦਾ ਉੱਠ ਕੇ ਚਾਹ ਤਾਂ ਘੁੱਟ ਬਣਾ ਲਵੇ। ਕਿਹੜਾ ਟਾਈਮ ਆ ਜਾਂਦਾ ਦੇਖ ਮੂੰਹ ਚੱਕ ਕੇ, ਆਪ ਹੀ ਬਣਾਉਂਦੀ ਆ ਹੁਣ। ਕੀ ਪਤਾ ਉਹਦਾ ਕਦੋਂ ਨੂੰ ਉੱਠਣਾ ਆ। ਕੋਈ ਨਹੀਂ, ਅੱਜ ਕਰਦੀ ਆ ਮੁੰਡੇ ਨਾਲ ਗੱਲ। ਇੰਨੀ ਕਿਤੇ ਢੀਠ ਕੀਤੀ ਉਹ ਆ, ਭੂਹੇ ਬਹੁਤ ਚੜ੍ਹਾਤੀ ਆ। ਚੱਲ ਜੇ ਪਤਾ ਹੈ ਕਿ ਘਰ ਦਾ ਕੰਮ ਕਰਨਾ ਆ, ਅਸੀਂ ਟਾਈਮ ਨਾਲ ਉੱਠ ਕੇ ਘਰ ਦਾ ਕੰਮ ਕਰੀਏ। ਚਾਹ ਦਾ ਕੋਈ ਕੀ ਫਾਇਦਾ ਹੋਇਆ ਮੈਨੂੰ ਆਇਆਂ ਦਾ ਇਹਨਾਂ ਦਾ ਬਾਹਰੋਂ, ਜਾਂ ਚਾਹ ਦਾ ਘੁੱਟ ਵੀ ਨਹੀਂ ਬਣਾ ਕੇ ਦਿੱਤਾ ਤਾਂ। ਹਾਂ, ਆ ਲੈਣ ਦੇ ਅੱਜ ਇਹਨੂੰ ਥੱਲੇ, ਫੇਰ ਮੈਂ ਦੱਸਦੀ ਜਰਾ ਕੁ। ਇੰਨਾ ਵੀ ਨਹੀਂ ਨਿਆਣਾ ਢੀਠ ਹੋਣਾ ਚਾਹੀਦਾ। ਬੰਦਾ ਉੱਠੇ, ਉੱਠ ਕੇ ਚਾਹ ਦਾ ਘੁੱਟ ਸਵੇਰੇ ਬਣਾ ਕੇ ਦੇਵੇ। ਦੇਖਦੀ ਰਹਿੰਦੀ ਆ ਮੈਨੂੰ, ਕੋਈ ਬਾਜ ਮਾਰੂ ਤਾਂ ਫੇਰ ਹੀ ਮੈਂ ਉੱਠੂੰਗੀ। ਮੈਂ ਤਾਂ ਸੋਚਿਆ ਸੀ ਚੱਲ ਚਾਰ ਦਿਨ ਚੰਗੇ ਕੱਢੂੰਗੀ, ਆਇਆ ਤੇ ਕੀ ਫਾਇਦਾ ਹੋਇਆ ਆਇਆਂ ਦਾ ਮੈਨੂੰ। ਅੱਜ ਇਹਦੀ ਕਰਦੀ ਆ ਖਾਤਰ, ਉਤਰੇ ਸਹੀ ਜਰਾ ਥੱਲੇ।
1, 2, 3।
ਮੰਮਾ।
ਹਾਂ ਬੇਟੇ।
ਕੀ ਕਰੀ ਜਾਂਦੇ? ਚਾਹ ਬਣਾਈ ਨਹੀਂ ਜੇ?
ਚਾਹ ਰੱਖੀ ਆ ਉੱਠ ਕੇ। ਨਾ ਮੇਰੀ ਪਹਿਲਾਂ ਗੱਲ ਸੁਣ ਵੀ ਇੱਥੋਂ ਹੀ ਉਹ ਲਖਵੀਰ ਗਈ ਓ ਆ, ਕਿਤੇ ਪਹਿਲਾਂ ਬਾਹਰ ਹੀ ਤਾਂ ਨਹੀਂ ਸੀਗੀ? ਅੱਗੇ ਬੜਾ ਸੋਹਣਾ ਕੰਮ ਕਾਰ ਉੱਠ ਕੇ ਕਰਦੀ ਸੀ, ਹੁਣ ਉਹਨੂੰ ਕੀ ਗੱਲ ਵਾ? ਤੂੰ ਠਾਲ ਕੇ ਜਾਇਆ ਕਰਦਾ ਉਹਨੂੰ ਜਦੋਂ ਅੱਗੇ ਘੁੰਮਣ ਜਾਂਦਾ ਹੁੰਦਾ ਬਾਹਰ।
ਉਹ ਮੈਂ ਤਾਂ ਕਹਿ ਕੇ ਗਿਆ ਸੀ ਤੂੰ ਉੱਠ ਜਾ, ਕੰਮ ਕਰ ਲੈ।
ਮੈਨੂੰ ਉਹਦਾ ਫਾਇਦਾ ਕੀ ਹੋਇਆ ਆਈ ਦਾ? ਕੋਈ ਹੋਇਆ ਫਾਇਦਾ ਜਦ ਆਪੇ ਸਾਰਾ ਕੰਮ ਕਰਨਾ ਹੁੰਦਾ ਤਾਂ? ਦਿਨੇ ਨੂੰ ਹੁਣ ਮੂੰਹ ਚੱਕ ਕੇ ਬਾਜ਼ਾਰ ਨੂੰ ਤੁਰ ਪੈਣਾ। ਬੰਦੇ ਦਾ ਕੰਮ ਹਨੇਰੇ ਉੱਠ ਕੇ ਚਾਹ ਦਾ ਘੁੱਟ ਤਾਂ ਬਣਾ ਦੇਵੇ।
ਉਹ ਚੱਲ ਕੋਈ ਨਹੀਂ ਮਾਤਾ, ਐਵੇਂ ਨਾ ਸਵੇਰੇ ਸਵੇਰੇ ਰੌਲਾ ਪਾਇਆ ਕਰ।
ਨਹੀਂ, ਮੇਰੀ ਗੱਲ ਸੁਣ, ਜੇ ਤੂੰ ਉਹਨੂੰ ਨਾ ਟਾਈਮ ਨਾਲ ਠਾ ਲਿਆ ਕਰਨਾ ਤਾਂ ਠੀਕ ਆ, ਨਹੀਂ ਤਾਂ ਟਿਕਟ ਕਰਾਓ ਤਾਂ ਦੌੜੋ। ਮੈਂ ਤਾਂ ਕਾਕਾ ਸੋਚਦੀ ਸੀਗੀ ਵੀ ਚੱਲ ਨਿਆਣੇ ਆਉਣਗੇ, ਚਾਰ ਦਿਨ ਮੇਰੇ ਚੰਗੇ ਨਿਕਲ ਜਾਣਗੇ, ਮੈਂ ਥੋੜਾ ਰੈਸਟ ਕਰ ਲੂੰਗੀ। ਤੇ ਜਦ ਮੈਂ ਹੀ ਕੰਮ ਕਰਨਾ ਸਾਰਾ, ਆਪੇ ਕਰਨਾ, ਰਸੋਈ ਦਾ ਵੀ ਕਰਨਾ, ਬਾਹਰਲਾ ਵੀ ਕਰਨਾ, ਫੇਰ ਮੈਨੂੰ ਫਾਇਦਾ ਕੀ ਆ ਤੁਹਾਡਾ ਆਇਆਂ ਦਾ? ਹੈਂ? ਇਹਦੇ ਨਾਲ ਤਾਂ ਤੁਸੀਂ ਉਧਰ ਹੀ ਚੰਗੇ ਆ, ਆਪਣੀ ਟਿਕਟ ਕਰਾਓ ਤਾਂ ਚਲੋ। ਆਹੋ, ਮੈਂ ਆਪੇ ਆਪਣਾ ਟਾਈਮ ਪਾਸ ਕਰੀ ਜਾਊਂ ਜਿੱਦਾਂ ਮੇਰੇ ਤੋਂ ਹੋਊਗਾ। ਅੱਜ ਆ ਲੈਣ ਦੇ ਇਹਨੂੰ, ਉਤਰ ਲੈਣ ਦੇ ਥੱਲੇ, ਮੈਂ ਉਹਦੀ ਜਰਾ ਖਾਤਰ ਕਰਦੀ ਆ। ਆਹ, ਭੋਰਾ ਨਹੀਂ ਉਹਨੂੰ ਹੈਗਾ, ਬਾਹਰ ਗਈ ਤਾਂ ਕਿਤੇ ਉਹ ਖੰਭ ਲੱਗ ਗਏ, ਸਾਹ ਨਹੀਂ ਆਉਂਦਾ ਕਿਤੇ ਉਹਨੂੰ, ਪਈ ਰਹਿੰਦੀ ਦੁਪਹਿਰ ਤੱਕਰ।
ਉਹ ਲਓ ਮੰਮਾ, ਉੱਠ ਗਈ ਆ ਉਹ। ਕਰ ਲਓ ਜਿਹੜਾ ਕੰਮ, ਮੈਂ ਨਹਾ ਲਵਾਂ।
ਨਹਾ ਲਾ। ਦੱਸਦਾ ਤਾਂ ਇਦਾਂ ਜਿੱਦਾਂ ਕਿਤੇ ਮੇਰੀ ਆਰਤੀ ਉਤਾਰਨੀ ਹੁੰਦੀ ਮਹਾਰਾਣੀ ਦੀ, ਉੱਠ ਗਈ ਆ ਤਾਂ। ਤਾਂ ਫੇਰ ਸਿਖਰ ਦੁਪਹਿਰਾ ਆ ਗਿਆ, ਹੁਣ ਉੱਠ ਗਈ ਨੂੰ ਮੈਂ ਕੀ ਕਰਨਾ, ਜਦ ਚਾਹ ਵੀ ਆਪ ਬਣਾਉਣੀ ਪਈ ਮੈਨੂੰ।
ਹਾਂਜੀ, ਗੁੱਡ ਮਾਰਨਿੰਗ ਅੰਮਾ ਜੀ, ਮੱਥਾ ਟੇਕ ਦੇ।
ਨਾ ਗੁੱਡ ਮਾਰਨਿੰਗ ਆਪਣੇ ਆਪਣੇ ਕੋਲ ਹੀ ਰੱਖ। ਆਹੋ, ਕੋਈ ਲੋੜ ਨਹੀਂ ਗੁੱਡ ਮਾਰਨਿੰਗ। ਦੁਪਹਿਰੇ ਦਿੰਦੇ ਉੱਠ ਕੇ ਗੁੱਡ ਮਾਰਨਿੰਗ ਆਉਂਦੀਆਂ? ਅੰਮ੍ਰਿਤ ਵੇਲੇ ਸਵੇਰੇ ਸਵੇਰੇ ਗੁੱਡ ਮਾਰਨਿੰਗ ਹੁੰਦੀ ਆ।
ਮੰਮਾ, ਦੁਪਹਿਰਾ ਹੋ ਗਿਆ, ਹਜੇ ਤਾਂ 7 ਵੀ ਨਹੀਂ ਵੱਜੇ, ਦੁਪਹਿਰਾ ਹੁਣੀ ਕਿੱਥੇ ਹੋ ਗਿਆ?
ਨਹੀਂ, ਤੂੰ ਅੱਗੇ 7 ਵਜੇ ਉੱਠਦੀ ਹੁੰਦੀ ਸੀ।
ਮੰਮੀ, ਕੱਲ ਗਏ ਹੋ ਸੀਗੇ ਘੁੰਮਣ, ਉੱਥੇ ਥੱਕ ਗਏ, ਤਾਂ ਕਰਕੇ ਥੋੜਾ ਲੇਟ ਹੋ ਗਏ।
ਆਹੋ, ਆਲੇ ਦੁਆਲੇ ਘੁੰਮੀ ਚਲੋ। ਤਾਂ ਮੰਮੀ ਦਾ ਕੀ ਆ? ਮੰਮੀ ਭਾਵੇਂ ਔਖੀ ਤਾਂ ਔਖੀ ਰਵੇ। ਕੀ ਸੁੱਖ ਹੋਇਆ ਮੈਨੂੰ ਤੇਰਾ ਆਈ ਦਾ? ਹੋਇਆ ਕੁਛ?
ਉਧਰ ਕੰਮ ਹੀ ਕਰੀਦੇ ਆ ਦਿਨ ਰਾਤ, ਜੇ ਇੱਥੇ ਥੋੜਾ ਟਾਈਮ ਲੇਟ ਵੀ ਉੱਠ ਗਏ ਤਾਂ ਕੀ ਹੋ ਗਿਆ ਕਿਤੇ?
ਆ ਉਧਰ ਕੰਮ ਕਰਦੀ, ਇੱਥੇ ਬਹਿ ਜਾ ਕਰ, ਸੁੱਤੀ ਰਿਹਾ ਕਰ ਸਾਰਾ ਦਿਨ, ਘੁੰਮੀ ਜਾ ਕਰ ਆਲੇ ਦੁਆਲੇ। ਮੰਮੀ ਰੋਟੀਆਂ ਪਕਾ ਦਿਆ ਕਰੂ ਤਾਂ ਖਾ ਲਿਆ ਕਰ, ਹੋਰ ਕੰਮ ਨਾ ਕਰੀ ਕੋਈ।
ਚਲੋ ਕੋਈ ਗੱਲ ਨਹੀਂ, ਕਰ ਲੈਂਦੀ ਆ ਕੰਮ। ਹੁਣ ਮੈਂ ਸਫਾਈ ਕਰ ਲੈਂਦੀ, ਤੁਸੀਂ ਚਾਹ ਪੀਓ ਜਦ ਤੱਕ।
ਸਫਾਈ ਵਿੱਚ ਦੁਪਹਿਰ ਦੀ ਰੋਟੀ ਤੂੰ ਬਹੁਤ ਵਧੀਆ ਕਰਨੀ ਹੈ, ਦੇਖ ਲੈਣੀ ਤੈਨੂੰ ਸਫਾਈ ਕਰਦੀ ਨੂੰ। ਘੁੰਮੋ ਤੋਂ ਆਲੇ ਦੁਆਲੇ ਤਾਂ ਥੋੜਾ। ਉਦਾਂ ਦਾ ਮੁੰਡਾ ਹੋਇਆ ਢੀਠ ਜਿਹਾ, ਤੁਰ ਪੈਂਦਾ ਲੈ ਕੇ ਇਹਨੂੰ। ਘੁੰਮਣ ਆਈ ਆ ਤੇ ਬਹੁਤ ਦਾਨੀ। ਚਲ ਆਪਾਂ ਤਾਂ ਲਈ ਚਾਹ ਪੀ, ਆਪੇ ਹੁਣ ਕੰਮ ਕਰੇ ਚਾਹੇ ਨਾ ਕਰੇ, ਮੈਂ ਕਿਹੜੇ ਦਾ ਠੇਕਾ ਲਿਆ ਆ। ਆਹ ਆਪਾਂ ਆਰਾਮ ਨਾਲ ਬਹਿ ਜਾਣਾ ਆ, ਕਰਦੀ ਆ ਮੈਂ ਮਗਰੋਂ ਸਾਰੇ, ਆਪੇ ਹੁਣ ਕਰਨਗੇ। ਮੁੰਡੇ ਨੇ ਵੀ ਬਹੁਤ ਭੂਹੇ ਚੜਾ ਲਈ ਉਹ, ਇਹ ਕਹਿੰਦਾ ਨਹੀਂ ਉਹਨੂੰ ਭੋਰਾ ਵੀ। ਮੈਂ ਤਾਂ ਹੁਣ ਆਰਾਮ ਨਾਲ ਬਹਿ ਜਾਣਾ ਆ, ਵੇਖੀ ਜਾਊ, ਆਪੇ ਕਰੂਗੀ। ਲੱਗ ਪਈ ਹੁਣ ਸਿਖਰ ਦੁਪਹਿਰੇ ਝਾੜੂ ਫੇਰਨ। ਕੋਈ ਨਹੀਂ, ਸਬੂਤ ਇਹਨੂੰ ਕਰਕੇ ਭੇਜੋ, ਜਿਹੜਾ ਇਹ ਇੰਨੀ ਭੂਹੇ ਚੜੀ ਹੋਈ, ਇੰਨਾ ਢੀਠ ਹੋਈ ਆ। ਗੱਲ ਤਾਂ ਸਾਰੀ ਆ ਕਿ ਮੁੰਡਾ ਵੀ ਨਹੀਂ ਮੇਰਾ ਨਾ ਚੰਗਾ, ਭੂਹੇ ਚੜਾਈ ਹੋਆ ਇਹ। ਐਸਾ ਬਾਹਰ ਗਈ, ਸਾਰਾ ਹੀ ਕੁਝ ਭੁੱਲ ਗਈ, ਉੱਠਣ ਦਾ ਵੀ ਟਾਈਮ ਭੁੱਲ ਗਈ ਇਹ। ਅੱਜ ਇਹਨੂੰ ਕਰਦੀ ਸੀ, ਦੇਖਾ ਤਾਂ ਸਹੀ, ਸਿਖਰ ਦੁਪਹਿਰੇ ਉੱਠ ਕੇ ਇਹ ਝਾੜੂ ਲੱਗੀ ਫੇਰ ਚੱਜ ਨਾਲ ਫੇਰਦੀ ਵੀ ਆ, ਉਹ ਇਹਨਾਂ ਤਾਂ ਹੱਥ ਭਲੱਤਾ ਕਰੇ। ਹਾਂ, ਦੇਖੀ ਤੈਨੂੰ ਅੱਜ ਇਹਦਾ ਹੱਥ ਦਿਖਾਲਦੀ ਮੈਂ ਆਪਣੇ ਇਹਨੂੰ। ਨਾ ਮੇਰੀ ਗੱਲ ਸੁਣ, ਆ ਹੁਣ ਤਾਂ ਤੂੰ ਝਾੜੂ ਚੱਕ ਕੇ ਅੰਦਰ ਨੂੰ ਲੈ ਗਈ ਆ, ਫੇਰ ਵੀ ਲਿਆ।
ਫੇਰ ਕੇ ਤਾਂ ਆਈ ਆ ਅੰਮਾ।
ਆ ਬੈੱਡ ਦੀ ਚਾਦਰ ਆਪਣੇ ਡੈਡ ਦੀ ਸਵਾਰੀ ਵੀ ਆ, ਝਾੜੀ ਵੀ ਆ।
ਮੰਮੀ ਜੀ, ਝਾੜ ਕੇ ਵਿਛਾ ਦਿੱਤੀ ਆ, ਜੇ ਨਹੀਂ ਯਕੀਨ ਦੇਖ ਲਓ।
ਨਹੀਂ, ਜਦ ਤੂੰ ਝਾੜੀ ਤਾਂ ਫਿਰ ਕਹਿੰਦੀ ਆ ਤਾਂ ਮੈਂ ਯਕੀਨ ਕਰ ਲਈ, ਪਰ ਸਵਾਰ ਕੇ ਫੇਰ ਝਾੜੂ। ਮੈਂ ਦੇਖ ਲਾ 2 ਸਾਲ ਹੋ ਗਏ ਆ ਚਮਕਾ ਕੇ ਰੱਖੀਆਂ ਟਾਈਲਾਂ, ਗੰਦ ਨਹੀਂ ਪੈਣਾ ਚਾਹੀਦਾ। ਇਹ ਨਾ ਹੋਵੇ ਸਿਖਰ ਦੁਪਹਿਰੇ ਉੱਠ ਕੇ ਤੂੰ ਝਾੜੂ ਫੇਰਦੀ ਆ ਤਾਂ ਉੱਠ ਕੇ ਤਾਂ ਹੱਥ ਭੜਕਾ ਕਰ ਲਵੇ ਦਾ ਨਾ ਫੇਰ।
ਮੰਮਾ, ਤੁਸੀਂ ਤਾਂ ਇਦਾਂ ਕਰਦੇ ਜਿੱਦਾਂ ਮੈਂ ਕਦੇ ਝਾੜੂ ਨਹੀਂ ਫੇਰਿਆ ਹੁੰਦਾ।
ਮੈਨੂੰ ਪਤਾ ਆ ਕਿੰਨਾ ਅੱਗੇ ਤੋੜਦੀ ਵੀ ਨਹੀਂ ਸੀ ਅੱਡੇ ਦਿਨ।
ਤੁਸੀਂ ਇਦਾਂ ਕਰੋ, ਆਰਾਮ ਨਾਲ ਬੈਠੋ, ਤੁਹਾਡਾ ਸਾਰਾ ਕੰਮ ਹੋ ਜਾਊਗਾ, ਟੈਨਸ਼ਨ।
ਮੈਂ ਕਰਨਾ ਹੀ ਨਹੀਂ, ਮੇਰੇ ਵੱਲੋਂ ਕਰ ਚਾਹੇ ਨਾ ਕਰ। ਹਾਂ।
ਹਾਏ, ਮੰਮੀ ਦਾ ਕਿੱਦਾਂ ਦਾ ਸੁਭਾਅ ਹੋ ਗਿਆ ਆ। ਬੜਾ ਹੀ ਪਹਿਲਾਂ ਵੀ ਟੋਕਦੇ ਹੁੰਦੇ ਸੀ, ਪਰ ਹੁਣ ਤਾਂ ਹਰ ਗੱਲ ਤੇ ਟੋਕੀ ਜਾਂਦੇ, ਜਿੱਦਾਂ ਬਿਲਕੁਲ ਮੈਨੂੰ ਕੰਮ ਹੀ ਨਹੀਂ ਕਰਨਾ ਆਉਂਦਾ ਹੁੰਦਾ। 4 ਦਿਨ ਸੋਚਿਆ ਸੀਗਾ ਸ਼ਾਂਤੀ ਨਾਲ ਕੱਢ ਆਉਂਦੇ ਆ, ਪਰ ਕਿੱਥੇ, ਉੱਥੇ ਇੰਨਾ ਔਖਾ ਟਾਈਮ ਕੱਢੀਦਾ ਆ ਬਾਹਰ, ਇੱਥੇ ਉਹ ਤੋਂ ਵੀ ਔਖਾ ਹੋ ਗਿਆ। ਕੰਮ ਹੀ ਕੰਮ ਬਸ, ਕੰਮ ਹੀ ਕਰਦੇ ਬਾਹਰ ਆ ਗਏ ਤੇ ਹੁਣ ਕੰਮ ਹੀ ਦਿਨ ਰਾਤ ਇੱਥੇ ਕਰੀ ਜਾਓ, ਆਹੀ ਕੁਛ ਆ ਸਾਡੇ ਬਸ।
ਕੁੜੀ ਨੂੰ ਦੇਖਾਂ ਫੋਨ ਕਰਕੇ, ਰੇਣੂ ਨੂੰ, ਕੀ ਕਰਦੀ ਆ। ਹੁਣ ਤਾਂ ਠੰਡ ਵੀ ਸ਼ੁਰੂ ਹੋ ਗਈ ਆ, ਹੋਰ ਨਾ ਨਾ ਠੰਡ 'ਚ ਹੀ ਲੱਗੀ ਰਿਹਾ ਕਰੇ ਕੰਮ ਕਰਨ। ਹੈਲੋ, ਹਾਂ ਪੁੱਤ, ਕਿੱਦਾਂ, ਠੀਕ ਠਾਕ ਆ ਬੇਟੇ? ਅਸੀਂ ਵੀ ਪੁੱਤ ਠੀਕ ਆ। ਕੀ ਕਰਦੇ ਸੀ ਪੁੱਤ? ਪੋਚਾ ਫੇਰਦੀ ਸੀ। ਹੈ ਮੇਰੀ ਗੱਲ ਸੁਣ, ਇੰਨੀ ਠੰਡ ਹੋਈ ਓ ਆ, ਠੰਡ ਤੋਂ ਜਰਾ ਬਚ ਕੇ, ਅੱਛਾ? ਐਵੇਂ ਨਾ ਠੰਡ 'ਚ ਲੱਗੀ ਰਿਹਾ ਕਰ ਕੰਮ ਕਰਨ। ਆਹੋ, ਕੋਈ ਨਹੀਂ, ਰਹਿਣ ਦੇ, ਛੱਡ ਪੋਚਾ ਤੂੰ, ਧੁੱਪ ਚੜੀ ਤੇ ਫੇਰ ਲਈ ਕਿਤੇ। ਐਵੇਂ ਇੱਥੇ ਆਪਣੀ ਸਿਹਤ ਨਾ ਖਰਾਬ ਕਰ ਲਈ। ਹੁੰਦਾ ਰਹੂਗਾ, ਕੋਈ ਗੱਲ ਨਹੀਂ। ਬੈਠ ਆਰਾਮ ਨਾਲ, ਧੁੱਪ ਨਿਕਲੂਗੀ ਤਾਂ ਕਰ ਲੈ ਕੰਮ। ਤਾਂ ਹੋਰ ਨਿਆਣੇ? ਅੱਛਾ, ਇਹ ਭਾਜੀ ਦੀ ਤੂੰ ਕੀ ਗੱਲ ਕਰਦੀ ਆ, ਉਹਨੇ ਤਾਂ ਸਿਰ ਚੜਾਈ ਓ ਆ। ਜੇ ਉਹ ਚੰਗਾ ਹੋਵੇ, ਇਹਨੂੰ ਕੰਮ ਨੂੰ ਲਾਵੇ ਤਾਂ ਉਹ ਕਰ ਵੀ ਸਕਦੀ ਆ। ਉਹ ਤਾਂ ਕਹਿੰਦਾ ਹੀ ਨਹੀਂ, ਪਤਾ ਨਹੀਂ ਮੂਲੀ ਬਣ ਗਿਆ। ਹਾਂ, ਕੋਈ ਨਹੀਂ, ਮੈਂ ਵੀ ਹੁਣ ਇੱਦਾਂ ਕਰ, ਮੈਂ ਸੂਤ ਕਰਕੇ ਰੱਖਣੀ ਹੁਣ ਜਿੰਨਾ ਕੁ ਚਿਰ ਰਹਿਣਾ, ਨਾਲੇ ਪਵਨ ਨੂੰ ਪਤਾ ਲੱਗੂ ਵੀ ਇੱਦਾਂ ਤੀਵੀਆਂ ਰੱਖੀ ਦੀਆਂ ਆ। ਆਹੋ, ਮੂੰਹ ਚੱਕ ਕੇ ਘੁੰਮਣ ਤੁਰ ਪੈਂਦੇ ਤੀਏ ਕੁ ਦਿਨ, ਅਸੀਂ ਘੁੰਮਣ ਚੱਲੇ, ਪਤਾ ਨਹੀਂ ਕਿੱਥੇ ਘੁੰਮਣ ਜਾਂਦੇ, ਕਿਹੜੀ ਇਹਨੂੰ ਕੰਪਨੀ ਬਾਗ 'ਚ ਜਾਂਦੇ ਸੈਰ ਕਰਨ ਇਹ। ਮੈਨੂੰ ਤਾਂ ਕੁਛ ਸਮਝ ਨਹੀਂ ਲੱਗਦੀ ਪੁੱਤ ਇਹਨਾਂ ਦੀ। ਆਹੋ, ਕੋਈ ਨਹੀਂ, ਸੂਤ ਤਾਂ ਮੈਂ ਹੁਣ ਕਰਕੇ ਹੀ ਭੇਜਣੀ ਆ। ਆਹੋ, ਮੈਂ ਇੱਥੇ ਕਿਤੇ ਇਹਨਾਂ ਦਾ ਠੇਕਾ ਤਾਂ ਨਹੀਂ ਲਿਆ ਸਾਰੇ ਕੰਮਾਂ 'ਚ ਕਰਨੇ ਆ। ਹਾਂ, ਇੱਦਾਂ ਹੀ ਕਰਨੀ ਮੈਂ ਵੀ। ਆਹੋ, ਚੱਲ ਠੀਕ ਆ ਮੇਰੇ ਪੁੱਤ, ਆਪਣੀ ਸਿਹਤ ਦਾ ਖਿਆਲ ਰੱਖੀ, ਐਵੇਂ ਨਾ ਠੰਡ 'ਚ ਕੰਮ ਕੁਮ ਕਰੀ ਜਾਵੀਂ। ਆਹੋ, ਚੰਗਾ। ਹੂੰ ਕਰਦੇ ਕਰੀ ਜਾਣ, ਮੈਂ ਵੀ ਉੱਠਣਾ ਹੀ ਨਹੀਂ। ਹਾਂ, ਮੈਂ 10 ਮਿੰਟ ਹੋਰ ਆ ਮੈਂ ਬੈਠਣਾ, ਮੈਂ ਲੰਮੀ ਪੈ ਜਾਣਾ ਜਾ ਕੇ। ਹੂੰ। ਨਾਲੇ ਮੁੰਡੇ ਨੂੰ ਪਤਾ ਲੱਗੂ ਕਿੱਦਾਂ ਮਗਰੋਂ ਮਾਂ ਮੇਰੀ ਕੰਮ ਕਰਦੀ ਆ ਤਾਂ ਕਿੱਦਾਂ ਹੁਣ ਮੇਰੀ ਤੀਵੀਂ ਲੱਗੀ ਕਰਨ। ਮੈਂ ਵੀ ਤੇ ਇੱਦਾਂ ਹੀ ਠੰਡ 'ਚ ਕੰਮ ਕਰਦੀ ਆ।
ਮੰਮੀ ਦਾ ਫੋਨ ਆ ਗਿਆ। ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਅੰਮਾ ਜੀ। ਹਾਂਜੀ, ਠੀਕ ਠਾਕ ਮੈਂ, ਤੁਸੀਂ ਸੁਣਾਓ? ਕੁਛ ਨਹੀਂ ਆ, ਮੈਂ ਸਫਾਈ ਕਰਦੀ ਸੀ। ਹਾਂਜੀ ਹਾਂਜੀ, ਸਾਰੇ ਠੀਕ ਠਾਕ ਆ। ਹਾਂਜੀ ਹਾਂਜੀ, ਉਹ ਵੀ ਠੀਕ ਆ, ਆਏ ਸੀਗੇ ਹੁਣੇ ਬਾਹਰੋਂ ਘੁੰਮ ਕੇ, ਪਤਾ ਨਹਾਉਣ ਲੱਗ ਪਏ ਆ। ਤੁਹਾਡੀ ਸਿਹਤ ਠੀਕ ਠਾਕ ਆ? ਅੱਛਾ ਜੀ। ਭਾਜੀ ਹੁਣੀ, ਭਾਬੀ? ਠੀਕ ਆ, ਠੀਕ ਆ। ਹਾਂਜੀ ਹਾਂਜੀ, ਕੋਈ ਨਹੀਂ, ਮਾਰਾਂਗੇ ਗੇੜਾ। ਇੱਦਾਂ ਟਾਈਮ ਹੀ ਨਹੀਂ ਲੱਗਾ, ਰੋਜ਼ ਕਿਤੇ ਨਾ ਕਿਤੇ ਜਾਣਾ ਪੈ ਜਾਂਦਾ ਹੈ। ਕੋਈ ਨਹੀਂ, ਮੈਂ ਫੋਨ ਕਰੂੰਗੀ ਆਉਣ ਤੋਂ ਪਹਿਲਾਂ ਤੁਹਾਨੂੰ। ਹਾਂਜੀ ਹਾਂਜੀ। ਚਲੋ ਠੀਕ ਆ ਮਾਂ, ਫਿਰ ਮੈਂ ਵਿਹਲੀ ਹੋ ਕੇ ਕਰੂੰਗੀ, ਮੈਂ ਸਫਾਈ ਕਰ ਲਵਾਂ। ਫਿਰ ਐਵੇਂ ਮੰਮੀ ਨੇ ਕਹਿਣਾ ਸਵੇਰੇ ਫੋਨ ਨੂੰ ਲੱਗ ਪਈ ਆ। ਹਾਂਜੀ ਹਾਂਜੀ, ਆਹੋ, ਫਿਰ ਗੁੱਸਾ ਕਰਨ ਲੱਗ ਪੈਂਦੇ ਆ। ਨਹੀਂ ਨਹੀਂ, ਠੀਕ ਆ, ਉੱਦਾਂ ਤਾਂ ਠੀਕ ਆ ਸਭ। ਹਾਂਜੀ ਹਾਂਜੀ, ਕੋਈ ਨਹੀਂ, ਮੈਂ ਫੋਨ ਕਰੂੰਗੀ ਜਦੋਂ ਮੈਂ ਆਉਣਾ ਹੋਇਆ ਨਾ, ਮੈਂ ਦੱਸ ਕੇ ਹੀ ਆਉਂਗੀ।
ਦੇਖਾਂ ਤਾਂ ਕਿਹਦੇ ਨਾਲ ਗੱਲਾਂ ਕਰੀ ਜਾਂਦੀ ਆ। ਪਤਾ ਨਹੀਂ ਇਹਦੀ ਮਾਂ ਦਾ ਹੀ ਆ। ਮਾਂ ਵੀ ਇਹਦੀ ਵਿਹਲੀ ਆ, ਸਾਰਾ ਦਿਨ ਲੱਗੀ ਰਹਿੰਦੀ ਆ ਫੋਨ ਕਰਨ, ਹੋਰ ਕੋਈ ਉਹਨੂੰ ਕੰਮ ਹੀ ਹੈ ਨਹੀਂ।
ਹਾਂਜੀ ਹਾਂਜੀ ਮੰਮਾ, ਆਇਆ ਸੀ ਨਿਆਣਿਆਂ ਦਾ ਵੀ ਫੋਨ, ਠੀਕ ਆ। ਹਾਂਜੀ, ਕੋਈ ਨਹੀਂ, ਅਸੀਂ ਮਾਰਾਂਗੇ ਗੇੜਾ। ਚਲੋ ਠੀਕ ਆ ਮਾਂ ਫਿਰ। ਕੋਈ ਨਹੀਂ, ਕੋਈ ਨਹੀਂ, ਮੈਂ ਫੇਰ ਕਰਦੀ ਗੱਲ।
ਨਾ ਮੇਰੀ ਗੱਲ ਸੁਣ, ਮਾਂ ਤੇਰੀ ਵਿਹਲੀ ਆ, ਹਜੇ ਸਵੇਰਾ ਹੀ ਆ, ਲਾਪੇ ਸਵੇਰੇ ਉੱਠ ਕੇ ਫੋਨ ਕਰਨ।
ਮੰਮੀ, ਉਹ ਤਾਂ ਉੱਦਾਂ ਹੀ ਪੁੱਛਦੇ ਸੀਗੇ, ਕਹਿੰਦੇ ਮੈਂ ਰਾਜੀ ਖੁਸ਼ੀ ਪੁੱਛ ਲਵਾਂ, ਫਿਰ ਕੀ ਹੋਇਆ ਜੇ ਸਵੇਰੇ ਸਵੇਰੇ ਕਰ ਵੀ ਲਿਆ ਤਾਂ।
ਉਹਨੂੰ ਵੀ ਪਤਾ ਹੋਣਾ ਚਾਹੀਦਾ ਸਵੇਰੇ ਸਵੇਰੇ ਕੰਮ ਦਾ ਟਾਈਮ ਆ। ਅਬ ਸਿਖਰ ਦੇ ਪਿਆ ਤਾਂ ਉੱਠੀ ਆ ਦੇ ਗੱਭੇ ਹੀ ਝਾੜੂ ਪਿਆ ਵਿਹੜੇ ਦੇ, ਤਾਂ ਹਾਂ ਫੋਨ ਨੂੰ ਲੱਗ ਗਈ ਤੂੰ।
ਹੁਣ ਜੇ ਮੰਮੀ ਫੋਨ ਆਇਆ ਆ ਘਰੋਂ ਤਾਂ ਚੱਕਣਾ ਤਾਂ ਹੈਗਾ ਹੀ ਆ।
ਕਹਿ ਵੀ ਸਕਦੀ ਆ, ਕੋਈ ਨਹੀਂ ਮੰਮੀ ਠਹਿਰ ਕੇ ਕਰੀ, ਮੈਂ ਕੰਮ ਕਰਦੀ ਆ।
ਕੱਟ ਦਿੱਤਾ ਮੰਮਾ, ਮੈਂ ਕੰਮ ਕਰ ਲੈਂਦੀ ਹਾਂ।
ਪਰ ਤੂੰ ਏਦਾਂ ਕਰਨੀ ਨਹੀਂ, ਪਤਾ ਨਹੀਂ ਕਿਹੜੀਆਂ ਚੁਗਲ ਮੁਗਲੀਆਂ ਕਰਦੀ ਰਹਿੰਦੀ ਸਾਰਾ ਦਿਨ ਤੂੰ ਮਾਂ ਦੇ ਨਾਲ।
ਚੁਗਲੀਆਂ ਤਾਂ ਮੰਮਾ ਕੋਈ ਨਹੀਂ ਕੀਤੀਆਂ, ਰਾਜੀ ਖੁਸ਼ੀ ਪੁੱਛਿਆ ਬਸ ਉਹਨਾਂ ਨੇ।
ਮੈਨੂੰ ਕੰਮ ਚਾਹੀਦਾ ਆ, ਕਰ ਉੱਠ ਕੇ ਚੱਲ। ਕਿਹੜੇ ਵੇਲੇ ਤੂੰ ਰੋਟੀ ਪਾਉ, ਕਿਹੜੇ ਵੇਲੇ ਝਾੜੂ ਪੋਚਾ ਕਰੂੰਗੀ? ਮਾਂ ਤੇ ਇਹਦੀ ਨੂੰ ਚੱਜੇ ਹੀ ਹੈ ਨਹੀਂ ਪੂਰਾ ਵੀ। ਹਾਂ।
ਦੱਸ ਭਲਾ ਇਹ ਕਿਹੜੀ ਗੱਲ ਹੋਈ? ਹੁਣ ਆਪਣੇ ਮਾਂ ਪਿਓ ਨਾਲ ਗੱਲ ਵੀ ਨਹੀਂ ਕਰ ਸਕਦੀ ਮੈਂ? ਆਪ ਸਵੇਰੇ ਹੀ ਉੱਠ ਕੇ ਚਾਹ ਬਾਅਦ ਚ ਪੀਂਦੇ ਆ, ਪਹਿਲਾਂ ਕਹਿੰਦੇ ਆ ਆਪਣੀ ਧੀ ਨੂੰ ਫੋਨ ਲਾ ਲਓ। ਅਸੀਂ ਨਹੀਂ ਕਿਸੇ ਦੀਆਂ ਧੀਆਂ? ਜੇ ਸਾਡੀ ਮਾਂ ਨੇ ਹਾਲ ਪੁੱਛ ਲਿਆ ਤੇ ਨਾ ਜੀ ਫੋਨ ਕੱਟ, ਮੈਨੂੰ ਤਾਂ ਕੰਮ ਚਾਹੀਦਾ ਹੈ। ਇੰਨਾ ਵੀ ਨਹੀਂ ਬਖਰੇਵਾ ਕਰਨਾ ਚਾਹੀਦਾ। ਮੰਮੀ ਨੇ ਤਾਂ ਵਿਚਾਰੀ ਨੇ ਕੋਈ ਗੱਲ ਵੀ ਨਹੀਂ ਕੀਤੀ, ਹਾਲ ਚਾਲ ਹੀ ਪੁੱਛਿਆ ਤਾਂ ਮੈਂ ਫੋਨ ਕੱਟਤਾ ਡਰਦੀ ਨੇ।
ਨਾ ਹੁਣ ਪੋਚਾ ਹੀ ਘਸਾਈ ਜਾਣਾ ਆ, 10 ਵੱਜ ਗਏ ਆ। ਇਸ ਵੇਲੇ ਤਾਂ ਅਸੀਂ ਰੋਟੀ ਪਕਾ ਕੇ ਵਿਹਲੇ ਵੀ ਹੋ ਜਾਈਦਾ ਸੀਗਾ। ਘੰਟੇ ਘਸਾਈ ਸਾਨੂੰ ਪੋਚਾ। ਮੈਂ ਦੁੱਧ ਲੈਣ ਚੱਲੀ, ਮੇਰੇ ਆਉਂਦੇ ਰੋਟੀਆਂ ਪੱਕੀਆਂ ਹੋਣੀਆਂ ਚਾਹੀਦੀਆਂ। ਹਾਂ, ਫੇਰ ਨਾ ਕਹੀਂ ਦੱਸਿਆ ਨਹੀਂ।
ਮਾਤਾ ਨੂੰ ਨਾ ਇੱਕ ਉਹ ਰੋਬੋਟ ਲਿਆ ਦੇਣਾ ਚਾਹੀਦਾ ਜਿਹੜੇ ਹੁਣ ਚੱਲੇ ਉਹ ਬਟਨ ਦੱਬੇ ਤਾਂ ਕੰਮ ਹੋਈ ਜਾਣ। ਹਾਂ, ਮੈਂ ਤਾਂ ਇੱਥੇ ਆ ਕੇ ਫਸ ਗਈ ਨਾਲ, ਇਹ ਨਾਲ ਤਾਂ ਮੈਂ ਉੱਧਰ ਹੀ ਸਹੀ ਸੀ। ਬੜਾ ਵਧੀਆ ਕੰਮ ਵੀ ਘਰ ਦਾ ਵੀ, ਨਿਆਣਿਆਂ ਦਾ ਵੀ, ਬਾਹਰ ਵੀ ਕੰਮ ਕਰੀਦਾ, ਪਰ ਇਦਾਂ ਨਹੀਂ ਹੁੰਦੀ। ਇੱਥੇ ਤਾਂ ਕੰਮ ਕਰਦੇ ਕਰਦੇ ਨਾ ਮਾਤਾ ਨੇ ਸਾਹ ਲੈਣਾ ਔਖਾ ਕੀਤਾ ਹੈ। ਦੁਨੀਆ ਚੰਦ ਤੇ ਪਹੁੰਚ ਗਈ ਪਰ ਸਾਡੀ ਮਾਤਾ ਹਜੇ ਉੱਥੇ ਹੀ ਰੁਕੀ ਹੋਆ। ਚਲੋ ਹੁਣ ਪਹਿਲਾਂ ਰੋਟੀਆਂ ਹੀ ਪਕਾਵਾਂ, ਇਹਨਾਂ ਨੂੰ ਸਵੇਰੇ ਹੀ ਭੁੱਖ ਲੱਗ ਗਈ।
ਮੈਂ ਨਹਾਉਣ ਲੱਗ ਪਈ, ਪਤਾ ਨਹੀਂ ਕਿੱਥੇ ਨੂੰ ਜੋੜੀ ਚਲੀ ਗਈ ਆ। ਨਾ ਦੱਸ ਕੇ ਗਏ ਨਾ ਹੋਰ ਵੀ ਅਸੀਂ ਫਲਾਂ ਥਾਂ ਚੱਲੇ ਆ, ਫਲਾਂ ਥਾਂ ਨਹੀਂ। ਨਹਾਉਣ ਦੀ ਢੇਰ ਹੋਈ ਆ ਬਸ, ਫਟਾਫਟ ਅੰਤਰ ਹੋ ਗਏ। ਆ ਲੈਂਦੇ ਜਰਾ ਇਹਨਾਂ ਨੂੰ ਅੱਜ, ਦੇਖੀ ਤਾਂ ਜਰਾ ਕਸੂਤ ਕਰਦੇ ਇਹਨਾਂ ਦੋਨਾਂ ਨੂੰ। ਮੁੰਡਾ ਵੀ ਉਦਾਂ ਦਾ ਹੀ ਆ, ਨਾਲ ਰਲਿਆ ਉਹਦੇ। ਹਾਂ, ਕੰਮ ਇਹਨ ਕੀ ਕਰਨਾ, ਕੀ ਸਾਨੂੰ ਰੋਟੀਆਂ ਪਕਾ ਕੇ ਦੇਣੀਆਂ ਆ ਇਹਨੂੰ। ਆ ਲੈਂਦੇ ਆ ਜਰਾ, ਇਹਨੂੰ ਮੈਂ ਦੱਸਦੀ ਆ।
ਮੰਮੀ, ਸੁੱਤੇ ਹੋ?
ਨਹਾ ਗਏ ਤੁਸੀਂ?
ਆਏ ਆ ਬਸ ਹੁਣ।
ਨਾ ਕਿੰਨਾ ਟਾਈਮ ਹੋ ਗਿਆ ਤੁਹਾਨੂੰ ਗਿਆ ਨੂੰ?
ਉਹ ਸਮਾਨ ਲੈਣਾ ਥੋੜਾ ਜਿਹਾ, ਫਿਰ ਹੁਣ ਜਾਣਾ ਵੀ, ਸਾਡੇ ਦਿਨ ਵੀ ਨੇੜੇ ਆਇਆ ਵਾ।
ਦੱਸ ਕੇ ਤਾਂ ਜਾਣਾ ਚਾਹੀਦਾ ਸੀ। ਮੈਂ ਨਹਾਉਣ ਲੱਗ ਪਈ, ਤੁਸੀਂ ਦਵਾ ਦਾ ਡਾਂਤਰ ਹੋ ਗਏ। ਸਾਰਾ ਹੀ ਮੈਂ ਕੰਮ ਕਰ ਕੱਪੜੇ ਵੀ ਸੋਧ ਲਿਆ, ਤਹਾਂ ਵੀ ਲਾ ਲਈਆਂ ਕੱਪੜੇ, ਬਾਹਰੋਂ ਕੱਪੜੇ ਵੀ ਚੱਕ ਲਏ। ਤੁਸੀਂ ਹੁਣ ਆਏ, ਕੀ ਤੁਹਾਨੂੰ ਖਰੀਦਦਾਰੀ ਲੱਗੀ ਰਹਿੰਦੀ 24 ਘੰਟੇ?
ਉਹ ਸਮਾਨ ਨਿਆਣਿਆਂ ਦਾ ਲੈਣਾ ਸੀ ਬਾਹਰ ਲਿਜਾਣ ਨੂੰ।
ਬਸ ਸਮਾਨ ਹੀ ਲੈਣ ਤੁਸੀਂ ਆਏ ਆ, ਤੁਸੀਂ ਕਿਹੜਾ ਕੋਈ ਮੈਨੂੰ ਸੁੱਖ ਦੇਣਾ ਆ? ਸਮਾਨ ਹੀ ਲੈਣਾ, ਲਾ ਕੇ ਜਾ ਕੇ ਤਾਂ ਅੰਤਰ ਹੋ ਜਾਣਾ ਤੁਸੀਂ।
ਮੰਮਾ, 1 ਘੰਟੇ ਦੇ ਵਿੱਚ ਤਾਂ ਅਸੀਂ ਮੁੜ ਕੇ ਆ ਗਏ, ਅਸੀਂ ਕਿਹੜਾ ਬਹੁਤ ਟਾਈਮ ਲਾਇਆ। ਉਹ ਕਸ਼ੀ ਜਿਆਦੇ ਥੋੜੇ ਕੱਪੜੇ ਲੈਣੇ ਸੀਗੇ, ਉਹ ਲੈ ਕੇ ਮੁੜ ਕੇ ਆ ਗਏ ਅਸੀਂ। ਤੁਸੀਂ ਤਾਂ ਹਰ ਗੱਲ ਤੇ ਨਿੱਕੀ ਨਿੱਕੀ ਗੁੱਸੇ ਹੀ ਹੁੰਦੇ ਰਹਿੰਦੇ ਸਾਨੂੰ 24 ਘੰਟੇ।
ਨਾ ਬਹੁਤੀ ਦਾਨੀ ਨਾ ਘੰਟੇ ਹੀ ਮੁੜ ਕੇ ਆਉਂਦੀ, ਸਾਰਾ ਦਿਨ ਲਾ ਆਉਂਦੀ। ਤੈਨੂੰ ਕਿਹੜਾ ਮੈਂ ਸੱਦਣ ਗਈ ਸੀ ਵੀ ਤੂੰ ਆ ਜਾ? ਕਰੀ ਜਾਂਦੀ ਖਰੀਦਦਾਰੀ ਰਾਤ ਤੱਕ, ਆਪੇ ਮੈਂ ਰੋਟੀ ਪਾਣੀ ਬਣਾ ਲੈਂਦੀ। ਤੈਨੂੰ ਕੋਈ ਫਿਕਰ ਹੈਗਾ? ਚੱਲ ਹੁਣ ਜਾ ਰਹੀ ਆ ਤਾਂ ਸਬਜ਼ੀ ਸੁਬਜ਼ੀ ਬਣਾ ਲਾ ਕੋਈ। ਮੁੱਕਦੀ ਨਹੀਂ ਰਾਦੇ ਹੋਣੀ ਖਰੀਦਦਾਰੀ ਇਹਦੀ, ਇੰਨੀ ਭੂਹੇ ਚੜੀ ਹੋ। ਉਦਾਂ ਦਾ ਛੋਕਰਾ ਬਣਿਆ ਆ ਨਾਲ ਉਹਦੇ। ਨਾ ਦੁਖੀ ਕੀਤਾ ਆ ਮੈਨੂੰ ਤਾਂ ਇਹਨੇ।